ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਚੁੱਪ ਕੀਤੀ ਜੀ, ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਮੋਗੇ ਸ਼ਹਿਰ ਦੇ ਬਿਲਕੁਲ ਨੇੜੇ ਹੀ ਰਹਿ ਜਾਂਦਾ ਜੀ।
ਆ ਕਰਦੇ ਪਾਸੇ ਅੰਦਰ ਬੰਨਿਓ।
ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਚਾਰ ਨਗ ਆ, ਚਾਰੇ ਹੀ ਸੂਏ ਸਵਾਏ ਆ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ,
ਸਤਿ ਸ਼੍ਰੀ ਅਕਾਲ ਬਾਈ। ਨਾਮ ਬਾਈ ਸੁਰਿੰਦਰ ਸਿੰਘ, ਪਿੰਡ ਚੱਪ ਕੀਤੀ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ।
9041681602 ਜੀ।
ਚਾਰ ਨਗ ਆ ਜੀ ਆਪਣੇ ਕੋਲ, ਠੀਕ ਆ।
ਚਾਰ ਨਗ ਜੀ।
ਦੋ ਤਾਂ ਆ ਗਏ ਹਨਾ ਬਾਈ ਗਰਮੀਆਂ ਦੇ ਤੋਹਫੇ, ਠੀਕ ਆ।
ਹਾਂ ਹਾਂਜੀ, ਇੱਕ ਹਾਂਜੀ ਆ ਜਾਓ।
ਇਧਰੋਂ ਹੀ ਸ਼ੁਰੂ ਕਰ ਲੈਂਦੇ ਆ ਆਪਾਂ ਇਹਨਾਂ ਤੋਂ ਹੀ। ਸੂਆ ਕਿੰਨਵਾਂ ਬਾਈ?
ਇਹ ਦੂਜਾ ਸੂਆ ਬਾਈ, ਆਪਾਂ ਇੱਥੋਂ ਨੇੜੇ ਲਈ ਆ ਬੈਡ। ਦੂਜਾ ਸੂਆ, ਮਗਰ ਵੱਛੀ ਆ, ਤੀਜਾ ਦਿਨ ਆ ਸੂਈ ਨੂੰ।
ਠੀਕ ਆ ਜੀ,
ਹੁਣ ਬੌਲਾ 12 ਕਿੱਲੋ ਹੋਊਗਾ ਇਸ ਲਈ।
ਬੱਚਾ ਜੋਖ ਦਾਂਗੇ ਜੀ,
ਮੈਂ ਘਰ ਤੋਲ ਕੇ ਅਗਲਾ ਤਸੱਲੀ ਕਰਕੇ ਲੈ ਜਾਵੇ ਯਾਰ। ਬਾਕੀ ਭਰਾ ਸੂਈਆਂ ਹੋਊਗਾ, ਇਹਨਾਂ 'ਚ ਕੋਈ ਲਾਂਭੇ ਵਾਲਾ ਕੰਮ ਨਹੀਂ, ਬੰਦਾ ਦੋ ਡੰਗ ਚੋ ਕੇ ਲੈ ਜਾਵੇ ਆ ਕੇ, ਠੀਕ ਹੈ ਨਾ।
ਚੋ ਕੇ ਲਿਜਾਵੇ, ਬਾਅਦ ਚ ਅਗਲਾ 5 ਦਿਨਾਂ ਨੂੰ 10 ਦਿਨਾਂ ਨੂੰ ਲਾਂਭਾ ਦੇਵੇ, ਉਹਦਾ ਕੋਈ ਫਾਇਦਾ ਨਹੀਂ।
ਹਾਂ, ਬਾਅਦ 'ਚ ਨਾ ਕਹੇ। ਹਾਂ, ਬਾਕੀ ਕੋਈ ਬਾਜ਼ਾਰ ਨਹੀਂ ਲਾਇਆ, ਲੋਕ ਹਨੇਰੇ ਸਵੇਰੇ ਚੋਂਦੇ ਛੱਡ ਦਿੰਦੇ ਆ, ਡੰਗ ਤੋਂ ਡੰਗ, ਟਾਈਮ ਤੋਂ ਟਾਈਮ ਚੋ ਕੇ ਲੈ ਜਾਵੇ।
ਆਪਦਾ ਤਸੱਲੀ ਕਰ ਲੈ, ਕਿਉਂਕਿ ਬਾਅਦ ਚ ਲਾਂਭੇ ਦਾ ਫਾਇਦਾ ਵੀ ਨਹੀਂ, ਨਿਬੜਦਾ ਵੀ ਨਹੀਂ ਬਾਈ ਕੁਛ।
ਹਾਂ, ਤਸੱਲੀ ਕਰਕੇ ਲੈ ਜਾਵੇ। ਹਾਂ, ਠੰਡੀਆਂ ਸੀਲ ਪੂਰੀਆਂ, ਚਾਹੇ ਨਿਆਣਾ ਪਾਓ ਚਾਹੇ ਨਾ ਪਾਓ, ਹਿਲਦੀਆਂ ਨਹੀਂ ਜਾਵੇ, ਪੂਰੀਆਂ ਸੀਲ ਹੈ।
ਠੀਕ ਹੈ, ਤੋਰ ਦੀ ਨਾਲ ਦੀ ਨਾਲ। ਕਿੰਨਾ ਬੋਲਾ ਦੱਸਿਆ ਸੀ ਬਾਈ?
ਬੋਲਾ ਬਈ ਹੁਣ 12-13 ਕਿਲੋ ਤਿਆਰ ਹੋਊਗਾ ਤੂੰ।
12-13 ਕਿਲੋ।
ਹਾਂ, ਤੂੰ ਅਗਲਾ 12 11 ਮੰਨ ਕੇ ਲੈ ਲੈ।
ਇਹਨਾਂ ਨੂੰ ਤਾਂ ਕਰਮ ਵਾਲੀਆਂ ਨੇ ਮੱਝਾਂ ਵਰਗਾ ਦੁੱਧ ਪਿਆਉਣਾ। 11 ਮੰਨ ਕੇ ਚਲੋ, ਕਿਲੋ ਖੰਡ ਦਾ ਤਾਂ ਕੀ ਹੁੰਦਾ।
ਹਾਂ, ਦੁੱਧ 12 ਕਿਲੋ ਹੁਣ ਨਾਲ ਹੀ ਨੈਟ ਆ ਯਾਰ ਬਈ।
ਠੀਕ ਆ। ਸੋਹਣਾ ਫਿਟਨੈਸ ਵਾਲਾ ਹਵਾਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ। ਮੋੜ ਲਿਆਈ ਵੀਰੇ, ਫੋਟ ਛਾਂ ਕੇ ਤੇ ਭੂਰਾ ਵੀ ਨਹੀਂ ਵੀਰੇ। ਚੈੱਕ ਕਰ ਸਕਦੇ ਹੋ। ਲਓ ਜੀ, ਚੈੱਕ ਕਰ ਸਕਦੇ ਹੋ, ਮੁੱਠੀ ਵਾਲਾ ਸੋਹਣਾ ਥਣ ਆ ਜੀ। 12 ਕਿਲੋ ਬੌਲੀ ਦੀ 11 ਮੰਨ ਕੇ ਆਇਓ, ਪਰ ਤੁਹਾਨੂੰ ਪਲੱਸ ਪੁਆਇੰਟ ਇਹ ਮਿਲ ਜਾਣਾ ਕਿ ਬੱਚਾ ਮਗਰ ਤੁਹਾਨੂੰ ਜਰਸੀ ਦੀ ਵੱਛੀ ਮਿਲ ਜਾਣੀ ਆ।
ਅਰੇ ਬਾਈ ਨਾੜੂਆ ਤਾਜ਼ਾ ਵੇਲਾ, ਤਾਜ਼ੇ ਨਾੜੂਏ, ਕੋਈ ਐ ਨਹੀਂ ਬਾਹਲੇ ਦਿਨਾਂ ਦੀ ਸੂਈ ਵੀ ਹੈ, ਅੱਜ ਪਰਸੋਂ ਦੀ ਸੂਈ ਵੀ ਹੈ ਇਹ।
ਨਾੜੂਆ ਨਾਲ ਹੀ ਆ। ਠੀਕ ਆ।
ਯਾਨੀ ਦੁੱਧ ਹੁਣ 12 ਕਿਲੋ ਨੈਟ ਆ ਯਾਰ, ਆਪਦਾ ਬੰਦਾ ਕੰਡਾ ਲਿਆਵੇ, ਤੋਲ ਲੈ ਕਰ ਲੈ। ਬਾਕੀ ਫੈਟ ਵੀ 6 6.5 ਫੈਟ ਆਉਂਦੀ ਆ ਹੁਣ, ਜਾਂ ਤਾਂ ਬੋਲਾ ਕਰਕੇ ਆਉਂਦੀ ਆ ਤੇ ਜਾਂ ਦੁੱਧ ਹੀ ਫੈਂਟ ਵਾਲਾ ਹੈ।
ਪੰਜ ਤੋਂ ਤਾਂ ਟੁੱਟਦੀ ਨੀ ਗੀ।
ਹਾਂ, ਯਾਨੀ ਇੰਨੀ
ਜਾਇਜ਼ ਡਿਮਾਂਡ ਲੈਣੇ ਆ ਉਹੀ
ਜਾਇਜ਼ ਬਾਈ ਮੁੱਲ 55 ਕਰਾ ਲਓ, 50 ਕਰਾ ਲਓ, 45,000 ਦੀ ਜੈਸਨ ਹੋਈ ਆ ਯਾਰ।
ਆ, ਐਵੇਂ ਮੁੱਲ ਆਪਾਂ ਹਨਾ ਕਰੀ ਜਾਗੇ ਉਹਦਾ ਫਾਇਦਾ ਨਹੀਂ ਕੋਈ, ਕੰਮ ਨਹੀਂ ਮੈਂ ਬਸ ਅਗਲਾ ਸਿੱਧਾ ਐਂ ਕਵੇ ਬਈ ਸਾਈ ਦੱਸੋ ਕਿਹੜੇ ਨੰਬਰ ਤੇ ਪਾਉਣੀ ਆ ਹਨਾ, ਫਾਇਦਾ ਵੀ ਫੇਰ ਹੀ ਆ।
ਹਾਂ, ਬਾਹਲਾ ਕੰਮ ਨੀਵੇਂ ਹੀ ਰੱਖਣੇ ਆ। ਹਾਂ, ਸਾਈਜ਼ ਕਿਹੜੇ ਨੰਬਰ ਤੇ ਬੋਲ, ਸਹੀ ਗੱਲ ਆ। ਬਾਕੀ ਬਾਈ ਤਸੱਲੀ ਕਰਨੀ ਖਰੀਦਦਾਰ ਦਾ ਜ਼ਿੰਮੇਵਾਰੀ ਹੈ, ਕਿਉਂ ਅਸੀਂ ਤਾਂ ਬਾਈ ਮੂੰਹ ਮਾਰ ਦੇਣਾ, ਸਾਡੀ ਆਏ ਆ।
ਹਾਂ ਇਹ ਬਾਕੀ ਬਈ ਆਪਾਂ ਕਿਹੜਾ ਘਰ ਦੀਆਂ ਕੱਲ ਆਈਆਂ ਅੱਜ ਉੱਠ ਜਾਣੀਆਂ ਇਹ ਤਾਂ।
ਹਾਂ, ਮੁੱਲ ਲਈਆਂ, ਖਰੀਦਿਆ ਮਾਲ ਬਈ। ਹਾਂ ਹਾਂ, ਪਰ ਤਸੱਲੀ ਕਰਾਉਣਾ ਹੱਕ ਹੈ, ਤਸੱਲੀ ਆਪ ਜਿਹਨੇ ਲੈਣੀ ਉਹਨੇ ਕਰਨੀ ਆ, ਸਾਡਾ ਹੱਕ ਹੈ ਦੁੱਧ ਦੇਣਾ।
ਜਦੋਂ ਬਈ ਅਗਲੇ ਨੇ ਉਹਦੇ ਕਹਿਣ ਕੋਈ ਗੁੱਟੀ ਪੈਸਿਆਂ ਦੀ ਲਾਉਣੀ ਆ ਤੇ 500-700 ਦੇ ਤੇਲ ਨਾਲ ਮਹਿੰਗੀ ਨਹੀਂ ਹੁੰਦੀ।
ਲਓ ਪੈਸੇ ਲਾਉਣੇ ਬਾਈ, ਤਸੱਲੀ ਕਰੇ, ਹੱਕ ਪੂਰਾ। ਹਾਂ, ਬਾਕੀ ਬਾਈ ਠੰਡ ਚ ਅਗਲਾ ਗੇੜਾ ਮਾਰੇ, ਦੁੱਧ ਨਾ ਨਿਕਲੇ, ਫਿਰ ਸਾਡੀ ਗਲਤੀ ਹੈ, ਫਿਰ ਅਸੀਂ ਕਸੂਰਵਾਰ ਹਾਂ।
ਠੀਕ ਆ। ਹਾਂ ਫੇਰ ਆਪਣੀ ਗਲਤੀ, ਇਹ ਤਾਂ ਗੱਲ ਹੈਗੀ ਆ ਬਈ, ਜੇ ਤੁਹਾਡਾ ਗੇੜਾ ਵੱਜੇ ਫੇਰ ਬਾਈ ਕਹਿੰਦਾ ਬਈ ਮੇਰੀ ਗਲਤੀ ਆ, ਬੇਫਿਕਰ ਹੋ ਕੇ ਆ ਜਾਓ। 2 ਨੰਬਰ ਦਾ ਸੂਆ ਕਿੰਨਵਾਂ ਬਾਈ?
ਇਹ ਵੀ ਬਾਈ ਦੂਜਾ ਸੂਆ, ਪਰਸੋਂ ਹੀ ਇਹ ਸੂਈ ਹੈ, ਇਕੱਠੀਆਂ ਹੀ ਸੂਈਆਂ ਦਾ, ਬੱਚਾ ਮਗਰ ਆ ਤੇ ਨਾੜੂਆ ਇਹਦੇ ਬੱਚੇ ਦੇ ਵੀ ਆ ਨਾਲ ਵਾਲਾ ਵੇਲੋ, ਬੱਚਾ ਬਈ, ਬੱਚਾ ਨਾੜੂਆ ਨਾਲ ਆ।
ਬੱਚਾ ਕੀ ਹੈ? ਠੀਕ ਆ, ਇਹਦੇ ਮਗਰ ਵੱਛਾ ਆ ਗਿਆ, ਨਾੜੂਆ ਨਾਲ ਹੀ ਆ। ਕਿੰਨਾ ਕੁ ਬੌਲਾ?
12 ਕਿਲੋ ਦੇ ਥੱਲੇ ਹੈਗਾ ਬਈ।
12 ਕਿਲੋ।
ਹਾਂ,
ਸਿੰਗਲ ਮਾਰਦੀ ਮੂਰਦੀ ਤਾਂ ਨਹੀਂ ਕੋਈ?
ਨਾ ਜਮਾਂ ਹੀ ਨਹੀਂ ਬਾਈ, ਲੈ ਜਿੱਥੇ ਮਰਜੀ ਹੱਥ ਲੈ, ਜਿੱਧਰ ਮਰਜੀ ਲਾਈ ਚੱਲ, ਐਂ ਬਹਿ ਜਾ ਥੱਲੇ, ਕੋਈ ਚੱਕਰ ਨਹੀਂ ਆ।
ਝੂਟੀ ਚੱਲ। ਹੂੰ, ਠੀਕ ਹੈ, ਜਿਵੇਂ ਕੋਈ ਮਰਜ਼ੀ ਬੈਠਾ ਰਹੇ। ਤੋਰ ਕੇ ਦਿਖਾ ਦੀ ਵੀਰੇ।
ਖੋਲ ਕੇ ਵਿਖਾ ਦੇ।
ਬਾਕੀ ਵੀਰੇ ਆਪਦੀ।
ਸਾਹੀਵਾਲ ਵਧੀਆ, ਥਣ ਬਹੁਤ ਚੰਗਾ ਲੱਗਾ।
ਇਹਦਾ ਤਾਂ ਉਦੋਂ ਵੀ ਸੰਘਣਾ ਹੀ ਦੁੱਧ ਹੋਊ ਹਨਾ, ਉਹਦੇ ਨਾਲੋਂ ਵੀ ਸੰਘਣਾ ਹੀ।
ਹਾਂ ਹਾਂ, ਪੂਰੇ ਚੰਗਾ। ਉਹ ਜਰਸੀ ਚ ਆ ਜਾਂਦੀ ਹੈ, ਸਾਹੀਵਾਲ ਯਾਰ।
ਇਹ ਤਾਂ ਮੱਝ ਹੀ ਹੈ, ਜੇ ਕਈ ਵੀ ਕਿਸੇ ਵੀਰ ਦਾ ਬਜਟ ਥੋੜਾ ਹੋਵੇ ਹਨਾ, ਤੇ ਉਹਦੇ ਵਾਸਤੇ ਤਾਂ ਮੱਝ ਹੀ ਹੈ ਵੀਰੇ।
ਹਾਂ,
6 ਫੈਟ ਤੋਂ ਤਾਂ ਟੁੱਟਦੀ ਨਹੀਂ ਇਹ। ਬਾਕੀ ਜਿੰਨਾਂ ਕੋਲ ਸਾਹੀਵਾਲ ਰੱਖੀਆਂ ਹੋਣਗੀਆਂ ਵੀਰੇ, ਉਹਨਾਂ ਨੂੰ ਪਤਾ ਹੀ ਆ। ਇਹ ਬੰਦਾ ਉਹ ਰੱਖੂਗਾ ਜਿਹਨੂੰ ਮੱਝ ਵਰਗੇ ਦੁੱਧ ਦੀ ਲੋੜ ਹੋਵੇ। ਥੋੜੇ ਪੈਸਿਆਂ 'ਚ ਆ ਜਾਣੀ ਅੱਜ ਤਾਂ, ਦੁੱਧ ਚੰਗਾ ਪਿਆ ਜਾਣਾ। 12 ਕਿਲੋ ਬੋਲੀ ਬਾਈ ਦੇ ਘਰੇ ਆ ਕੇ ਤਸੱਲੀ ਕਰਕੇ ਲੈ ਜਿਓ, ਤੇ ਥਣਾਂ ਦੀ ਓਕੇ ਆ, ਬੇਫਿਕਰ ਹੋ ਜਾਓ। ਮੁੱਠੀ ਵਾਲਾ ਥਣ।
ਬਹੁਤ ਚੰਗਾ ਚੋਣ ਲੱਗਾ ਬਾਈ ਯਾਰ, ਬਹੁਤ ਚੰਗਾ।
ਹੂੰ
ਦੁੱਧ 12 ਹੀ ਆ ਨੈਟ।
ਹੂੰ,
ਬੰਦਾ ਆ ਕੇ ਤਸੱਲੀ ਕਰੇ, ਦੋ ਡੰਗ ਤਿੰਨ ਡੰਗ ਆਪਦੀ ਟੌਰ ਨਾ ਕਰੇ ਯਾਰ, ਕੋਈ ਚੱਕਰ ਨਹੀਂ। ਤੇ ਭਾਅ ਵੀ ਛੋਟਾ ਜਿਹਾ ਹੀ ਕਰਨਾ, 38,000 ਦੀ ਆਪਾਂ ਦੇ ਦੇਣੀ।
ਜੈ ਜੀ। ਕਿੰਨੇ ਦੀ?
38,000 ਦੀ।
ਬੱਚਿਆਂ ਵਾਲੇ ਮੁੱਲ 'ਚ ਆਹ ਮੁੱਲ ਨਹੀਂ ਮਿਲਣਾ ਫਿਰ,
ਹਾਂ, ਬੱਛੀਆਂ ਵਾਲੇ ਮੁੱਲ 'ਚ ਬਸ ਆਫਰ ਹੀ ਲਾਉਣੀ ਆ। ਪਰ ਬਾਈ ਇਹ ਨਾ ਮੁੜ ਕੇ ਕੋਈ 38 ਤੋਂ 35 ਲੈ ਲਾ, 34 ਲਾ, 38 ਲੈਣੀ ਹੈ।
ਲੈਣਾ ਹੀ ਹੈ। ਚਲੋ ਖੁਸ਼ੀ ਨਾਲ ਮਾੜਾ ਮੋਟਾ ਛੋੜ ਹੋ ਜਾਊਗੀ।
ਹਾਂ ਹਾਂ, ਕੋਈ ਉਹ ਛੋੜ ਛੱਪਾ ਹੋ ਜਾਂਦਾ, ਪਰ ਬਾਈ ਥਣ ਥੁਣ ਚੰਗਾ, ਬਹਿ ਡੂਮ ਵੀ ਚੰਗੀ ਹੈ
ਬੱਚਿਆਂ ਵਾਲੇ ਮੁੱਲ 'ਚ ਮਿਲ ਜਾਣੀ ਆ ਤੁਹਾਨੂੰ 38,000 ਰੁਪਏ ਦੀ। ਮੁੱਠੀ ਵਾਲਾ ਥਣ, ਰੰਗ ਪ੍ਰਿੰਟ ਦੀ ਚੰਗੀ ਆ। ਨਾਗ ਨੰਬਰ ਬਾਈ ਡੱਬੀ ਵੈੜ, ਸਨੱਖ ਪੁਣਾ ਚੈੱਕ ਕਰੋ ਵੈੜ ਦਾ।
ਬਾਈ। ਦੋਂਦੀ ਆ, ਮੂੰਹੋਂ ਦੰਦੀ ਪੱਟ ਲਾ, ਤੈਨੂੰ ਵਿਖਾ ਦਿੰਦਾ ਮੈਂ, ਪਿਓਰ ਦੋ ਦੰਦ ਆ।
ਅੱਛਾ, ਬੱਚਾ ਹੀ ਆ ਹਜੇ। ਕੱਦ ਕਾਠ ਦੇਖੋ ਹਨਾ ਬਾਈ ਕਿੱਡਾ ਵੱਡਾ। ਕੋਈ ਗੱਲ ਨਹੀਂ, ਦੇਖੀ ਸੱਟ ਨਾ ਖਾ ਲਈ, ਜੇ ਨਹੀਂ ਦਿਖਾਉਂਦੀ ਤਾਂ ਕੋਈ ਗੱਲ।
ਨਹੀਂ ਨਹੀਂ ਯਾਰ ਬਾਈ, ਨਹੀਂ ਨਹੀਂ ਬਾਈ।
ਲਓ ਜੀ ਲਓ, ਹਜੇ ਦੋਂਦੀ ਹੋਈ ਨਹੀਂ ਬਾਈ, ਪ੍ਰੋਪਰ ਚੱਕ ਹੀ ਆ ਦੰਦ, ਕੱਢਦੀ ਆ, ਚੈੱਕ ਕਰ ਲਓ, ਹਜੇ ਕੱਢਦੀ ਆ।
ਹਾਂ, ਕੱਢਦੀ ਕੱਢਦੀ ਆ, ਕੱਢਦੀ ਆ
ਇਹਨੂੰ ਦੋਂਦੀ ਕਹਿ ਨਹੀਂ ਸਕਦੇ ਤੁਸੀਂ ਚਾਹੇ।
ਬਾਈ। ਮੁੱਲ ਲਾ ਕੇ ਲਈ ਸੀ ਪੂਰੀ ਫੁੱਲ, ਪਰ ਦਾ ਬੱਚਾ ਮਰ ਗਿਆ।
ਹੂੰ, ਅੱਛਾ
ਅੱਜ ਹੋ ਗਿਆ 8-9 ਦਿਨ ਇਹਨੂੰ ਸੂਈ ਨੂੰ, ਬੱਚੇ ਨੂੰ ਹੁਣ ਮੋਕ ਜੀ ਲੱਗ ਗਈ, ਬੱਚਾ ਮਰ ਗਿਆ।
ਅੱਛਾ, ਹੂੰ,
ਦੁੱਧ ਹੁਣ 16-17 ਕਿਲੋ ਹੋਊਗਾ, 18 ਵੀ ਹੋਊਗਾ, ਪਰ 16 ਹੀ ਮੰਨ।
ਅੱਛਾ, 16 ਮੰਨ ਕੇ ਆਵੇ ਹਨਾ।
ਹਾਂ,
ਐਵੇਂ ਆਪਾਂ ਗਲਤ ਕੰਮ ਕਾਹਨੂੰ ਕਰਨਾ, ਆਪਾਂ ਜਿਹੜੀ ਗੱਲ ਆ ਸਹੀ ਦੱਸ ਕੇ ਦੇਣੀ ਆ ਹਨਾ।
ਨਾ ਦੱਸ ਕੇ ਬਈ ਉਹੋ ਜਿਹਾ ਕੰਮ ਨਹੀਂ ਕਰਨਾ। ਬੱਚੇ ਤਾਂ ਹੁਣ ਮੇਰੇ ਕੋਲ ਖੜੇ ਆ, ਭਾਵੇਂ ਆਪਾਂ ਖੜਿਆ ਦਈਏ, ਪਰ ਨਹੀਂ ਇਹ ਕੰਮ ਨਹੀਂ ਕਰਨਾ।
ਆਪਾਂ ਕਹਿ ਦਈਏ ਹਨਾ, ਨਹੀਂ ਬਈ ਫਾਇਦਾ ਨਹੀਂ, ਬੇਈਮਾਨੀ ਦੀ ਕਮਾਈ ਬਾਅਦ ਚ ਬਈ ਖੜਦੀ ਨਹੀਂ ਗੀ।
ਹਾਂ,
ਇਹ ਸਾਰਿਆਂ ਨੂੰ ਪਤਾ ਕਮਾਈ ਹੱਕ ਦੀ ਖੜਨੀ ਆ, ਜਿਹੜੀ ਵੀਰੇ ਦਸਾਂ ਨੌਵਾਂ ਦੀ ਹੋਈ। ਦੁੱਧ ਆਪਣੀ ਗਾਰੰਟੀ ਆ,
ਦੁੱਧ ਬਾਈ ਚੋ ਕੇ ਲਿਆਵੇ, ਤੋਲ ਕੇ ਤਸੱਲੀ ਕਰਕੇ ਗਾਰੰਟੀ ਨਾਲ।
ਜੇ ਕਿਸੇ ਨੂੰ ਵਹਿਮ ਹੋਵੇ ਆਪਦਾ ਡਾਕਟਰ ਲਿਆ ਕੇ ਅੰਦਰੋਂ ਚੈੱਕ ਕਰਾ ਲੇ।
ਹਾਂ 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 ਬਾਈ, ਕਰਾਵੇ ਕਰਾਵੇ ਬਾਈ ਯਾਰ।
ਹਾਂ, ਡਾਕਟਰ ਸਾਹਿਬਾਨ ਨੇ ਤਾਂ ਦੱਸ।
ਬਾਈ ਯਾਰ ਜੇ ਡਾਕਟਰ ਕਹਿ ਰਹੇ 10 ਦਿਨਾਂ ਦੀ ਨਹੀਂ ਸੂਈ, 8 ਦੀ ਨਹੀਂ ਸੂਈ, ਤੇ ਗਾਂ ਆਪਾਂ 35,000 ਦੀ ਦੇਵਾਂਗੇ ਤੋਕੜਾਂ 'ਚ।
ਹੂੰ, ਅੱਛਾ, ਜੇ ਡਾਕਟਰ ਆ ਕੇ ਹੱਥ ਰੱਖ ਕੇ ਕਹਿ ਦੇਵੇ।
ਹੋਰ ਦੱਸ। ਹਾਂ, ਹੱਥ ਰੱਖ ਕੇ ਕਹਿ ਰਹੇ ਵੀ ਗਾਂ ਨੂੰ 1.5 ਮਹੀਨਾ ਹੋ ਗਿਆ ਸੂਈ ਨੂੰ, ਦੋ ਹੋ ਗਏ, ਤੇ ਗਾਂ 35,000 ਦੀ ਦੇਵਾਂਗੇ।
ਮਹੀਨਾ ਹੋ ਗਿਆ, 35,000 ਦੀ ਦੇ ਦਾਂਗੇ, ਆਹ ਗਾਰੰਟੀ ਆ।
ਹੋਰ ਦੱਸ। ਹਾਂ,
ਜਦੋਂ ਬਈ ਆਪਾਂ ਕੰਮ ਨਹੀਂ ਗਲਤ ਕਰਨਾ, ਆਪਾਂ ਨੂੰ ਗਾਲਾਂ ਲੈਣ ਦੀ ਲੋੜ ਵੀ ਕੀ ਆ। ਬਾਕੀ ਸਹੀ ਗੱਲ ਆ, 17-18 ਕਿਲੋ ਦੁੱਧ ਹੋਊਗਾ, 16 ਮੰਨ ਕੇ ਆਇਓ ਤੁਸੀਂ, 16 ਕਿਲੋ ਬਾਈ ਕੰਡੇ ਤੇ ਚੜਾ ਦੂਗਾ ਕੰਡਾ ਬਾਲਟੀ ਚਾਹੇ ਤੁਸੀਂ।
ਦੂਜੀ ਗੱਲ ਬਾਈ, ਇਹ ਬੱਚਾ ਮੈਂ ਖੜਿਆਉਣਾ ਹੁੰਦਾ, ਖੜਿਆ ਹੀ ਦਿੰਦਾ, ਮਿਲ ਹੀ ਜਾਣੇ, ਵਾਧੂ ਮਿਲਦੇ, ਪਰ ਆਪਾਂ ਕਾਹਤੋਂ ਕਰਨਾ ਯਾਰ ਬਾਈ ਲੋੜ।
ਵਾਧੂ ਮਿਲ ਜਾਂਦੇ, ਕਾਹਨੂੰ ਕੰਮ ਕਰਨ।
ਜਦੋਂ ਮਰਿਆ ਤਾਂ ਮਰਿਆ ਹੀ ਆ ਯਾਰ।
ਠੰਡੀ ਸੀਲ ਆ, ਜਦੋਂ ਮਰਜ਼ੀ ਬਹਿਓ ਥੱਲੇ, ਚੋਣ ਬਹੁਤ ਚੰਗਾ ਲੱਗਾ ਤੇ ਸਾਰੇ ਸਮਝ ਲਾ ਖੀਰੀਆਂ ਵਰਗੀ ਆ।
ਚਲੋ ਗਲਤ ਕੰਮ ਨਹੀਂ ਕਰਨਾ ਚਾਹੀਦਾ। ਖੀਰੀਆਂ ਵਰਗੀ ਆ ਬਈ, ਹਜੇ ਤਾਂ ਜਵਾਨੀ ਆਉਣੀ ਆ ਇੱਥੇ।
ਹਾਂਜੀ, ਆਉਣੀ ਆ ਬਾਈ।
ਜਾਇਜ਼ ਡਿਮਾਂਡ
ਮੁੱਲ ਬਾਈ ਕਿੰਨਾ ਮਰਜ਼ੀ ਕਹੋ, 70,000 ਦੇਵਾਂਗੇ ਅੱਜ ਬਾਈ।
ਅੱਜ। ਠੀਕ।
ਉਹ ਬੱਚਾ ਮਾਰਨੇ ਨੇ, ਵੱਛੀ ਦਾ ਬਲਿਆ ਪੈਸਾ ਨਹੀਂ ਸੀਗੀ, ਫਾਰਮ ਵਾਲੀ ਵੱਛੀ ਆ ਯਾਰ, ਪੂਰੀ ਚੰਗੀ ਵੱਛੀ ਆ।
ਇਹ ਤਾਂ ਗੱਲ ਹੈਗੀ ਆ। ਨਗ ਨੰਬਰ ਆ ਗਿਆ ਬਾਈ 4।
ਇਹ ਵੀ ਬਾਈ ਪਰਸੋਂ ਸ਼ਾਮ ਨੂੰ ਸੂਈ ਆ, ਬੋਲੇ ਚੋਂ ਖਾਲੀ ਆ, ਕੋਈ ਛੱਡੀ ਨਹੀਂ ਵੀ ਆਪਾਂ ਲੇਵਾ ਪੰਡ ਵਿਖਾਈਏ, ਤੜਕੇ ਦੀ ਸਾਫ਼ ਕੀਤੀ ਵੀ ਹੈ ਵੀ ਬੋਲੇ 'ਚ ਪਸ਼ੂ ਸੜਦਾ।
ਠੀਕ ਆ। ਹੂੰ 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 ਹੂੰ
ਦੁੱਧ ਹੁਣ 15-16 ਕਿਲੋ ਬੋਲਾ ਇਹਦੇ ਥੱਲੇ ਵੀ ਹੋਊਗਾ, ਬੰਦਾ ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਵੱਡੀ ਬੁੱਢੀ ਤੈਨੂੰ ਦਿਸੀ ਜਾਂਦੀ ਪੂਰੀ ਹੈਗੀ ਆ।
ਹੂੰ ਹੂੰ
ਤੋਰ ਕੇ ਵਿਖਾ ਦੇ ਮੁੰਡੇ।
ਹੂੰ। ਬੱਚਾ ਕੀ ਆ?
ਮਗਰ ਵੱਛਾ ਯਾਰ, ਮੈਂ ਕਿੱਡਾ ਚੰਗਾ ਟੀਕਾ ਭਰਾਇਆ ਸੀ ਤੇ ਦਿੱਤਾ ਵੱਛਾ।
ਹੂੰ। ਚਲੋ ਉਹ ਤਾਂ ਕਰਮਾਂ ਦੇ, ਪਰ ਜੇ ਵੱਛੀ ਦੇ ਦਿੰਦੀ ਧੰਨ ਧੰਨ ਕਰਾ ਦੇਣੀ ਸੀ ਹਨਾ।
ਆਹ ਕਰਮਾਂ ਦੀ ਗੱਲ ਆ ਬਈ। ਹਾਂ ਬਾਈ, ਫੇਰ ਬਾਈ ਕਾਹਨੂੰ ਪੁੱਛਣਾ ਸੀ।
ਹੂੰ ਹੂੰ ਹੂੰ।
ਚੱਡਾ ਯਾਰ ਬਾਈ ਹੁੰਦੜ ਹੇਲ ਭੈਣ ਨਾਲ।
ਬਾਕੀ ਕੁਆਲਿਟੀ ਕੂਲਟੀ ਵੀਰੇ ਪੂਰੀ ਚੰਗੀ ਆ, ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ, ਫੋਟ ਛਾਂਗ ਭੂਰਾ ਵੀ ਨੀ, ਰੰਗ ਪ੍ਰਿੰਟ ਪੂਰਾ ਚੰਗਾ। ਜੇ ਹੁੰਦਾ ਬਈ ਵੱਛੀ ਮਗਰ ਤੇ ਗਾਂ ਦੀ ਕੀਮਤ ਹੀ ਬਾਹਲੀ ਵੱਧ ਜਾਣੀ ਸੀਗੀ। 15-16 ਕਿਲੋ ਬੋਲਾ।
ਹਾਂ ਹੈਗਾ ਹੈਗਾ ਬਈ ਹੈਗਾ, 15 ਕਿਲੋ ਨੈਟ ਤੋਲ ਕੇ ਲੈ ਜੇ ਅਗਲਾ ਯਾਰ ਬਾਈ।
ਠੀਕ ਆ। ਕਿੰਨਾ ਪਿਆ ਜੂ ਬਈ?
ਦੁੱਧ ਬਾਈ ਮਾਲਕ ਦਾ ਕਹਿੰਦੇ ਮੈਂ 30 ਕਿਲੋ ਚੋਇਆ, ਪਰ 25 ਦੇ ਬੜਾ, ਆਪਾਂ ਤਾਂ ਕਹਿੰਦੇ ਇੰਨਾ ਹੀ ਬਹੁਤ ਆ। ਤੇ ਪਰ ਬਾਈ ਇਹ ਕਿ ਹੋਰ ਫਾਰਮ ਤੇ ਹੁੰਦੀ ਹੋਏ ਮੰਗਣਾ ਵੀ ਇੱਕ 15-20 ਸੀ, ਆਪਾਂ ਦੇ ਵੀ 85,000 ਦੀ ਦੇਣੀ, ਮੁੱਲ ਵੀ ਛੋਟਾ ਹੀ ਕਰਨਾ ਹੈ।
ਇਹ ਤਾਂ ਗੱਲ। ਹੂੰ। ਨਹੀਂ ਮਿਲਦੀ ਆ ਮੁੱਲ ਚ ਨਹੀਂ ਮਿਲਦੀ।
ਨਹੀਂ ਮਿਲਦੀ ਬਾਈ, ਜਿੱਥੇ ਮਰਜ਼ੀ ਕੋਈ ਜਾਵੜੇ, ਭਾ ਜਮਾਂ ਛੋਟੇ ਹੀ ਰੱਖੇ ਆ।
ਹੂੰ। ਗੇੜਾ ਕੱਢ ਕੇ ਆ ਜੇ ਚਾਹੇ ਆਪਾਂ
ਆ ਗੇੜਾ ਤਸੱਲੀ ਕਰਕੇ ਜੇ ਏਡੀ ਵੈੜ ਕੋਈ 85 ਦੇ ਲੱਖ ਸਵਾ ਲੱਖ ਦਾ ਮੰਗਦਾ ਹੀ ਆ, ਆਪਾਂ 85 ਦੀ ਵੈੜ ਦੇ ਦੇ, ਪਾਸੇ ਨੂੰ ਮੂੰਹ ਕਰ ਲੈਂਦਾ।
ਲੱਖ ਲੱਖ ਮੰਗ ਕੇ ਪਾਸੇ ਨੂੰ ਮੂੰਹ ਕਰ ਲੈਂਦਾ।
ਉਹ ਬਾਈ ਜਦੋਂ ਮੈਂ ਲਈ ਉਹ ਵੀ ਮੰਗਦਾ ਸੀ 1.10।
ਹੂੰ। ਠੀਕ ਆ, ਚਲੋ ਆਪਾਂ 100 ਕਸਾਈ ਨਾਲ ਲੈ ਲਈ।
ਹਾਂ
ਠੀਕ ਆ।
ਆ ਲੈਂਦੇ ਬਾਈ, ਸਹੀ ਗੱਲ।
85,000 ਰੁਪਏ ਦੀ ਬਾਈ ਕਹਿੰਦਾ ਦੇ ਦਾਂਗੇ ਜੀ। ਬਾਕੀ ਵਹਿੜਾ ਚੰਗੀ ਆ।
ਬਾਕੀ ਬਾਈ ਥਾਣ ਥੁਣ ਵੇਲਾ ਪੂਰਾ ਮੁੱਠੀ ਵਾਲਾ ਥਾਣ, ਮਸ਼ੀਨ ਵਾਲਾ ਵਧੀਆ ਲੈ।
ਹੂੰ ਹੂੰ। ਠੀਕ ਆ।
ਇਹ ਜਾ ਥਾਣ ਲੱਗਾ ਰਹਾ।
ਠੀਕ ਆ। ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ।
ਹਾਂ ਬਾਕੀ ਫੇਰ ਵੀ ਮੇਰੀ ਬਾਈ ਬੇਨਤੀ ਹੈ ਭਰਾਵਾਂ ਨੂੰ, ਜਿਹਨੇ ਵੀ ਲੈਣੀ ਹੈ ਤਸੱਲੀ ਕਰਨੀ ਭਰਾ ਮਾਲਕ ਦਾ ਹੱਕ ਹੈ, ਬਾਅਦ ਚ ਲਾਂਭਾ ਨਹੀਂ ਦੇਣਾ, ਠੀਕ ਹੈ ਨਾ।
ਹੂੰ। ਹਾਂ, ਲਾਂਭਾ ਨਹੀਂ ਦੇਣਾ, ਇਹ ਤਾਂ ਗੱਲ। ਹੂੰ
ਆਪਾਂ ਤਸੱਲੀ ਕਰਾ ਸਕਦੇ ਹਾਂ, ਜਿਹਨੇ ਪੈਸੇ ਲਾਉਣੇ ਹੱਕਦਾਰ ਆ ਤਸੱਲੀ ਕਰਨ ਦਾ, ਤਸੱਲੀ ਕਰੇ, ਬਾਅਦ ਵਿੱਚ ਕਿਸੇ ਪਸ਼ੂ ਦੀ ਕੋਈ ਗਾਰੰਟੀ ਨਹੀਂ ਬਾਈ, ਠੀਕ ਹੈ।
ਹੂੰ ਹੂੰ। ਇਹ ਤਾਂ ਗੱਲ ਹੈਗੀ।
ਮੇਰੇ ਘਰੇ ਜਿੰਨੀ ਮਰਜ਼ੀ ਤਸੱਲੀ ਕਰੇ, ਚੋਵੇ, ਭਾਵੇਂ ਜਿਹੜੀ ਹੁਣ ਬੱਚਾ ਮਰਿਆ ਡਾਕਟਰ ਲਿਆਵੇ ਨਾਲ, ਚੈੱਕ ਕਰਾ ਲੇ, ਮੇਰੀ ਇਹਦੀ ਜ਼ਿੰਮੇਵਾਰੀ ਹੈ।
ਹੂੰ ਹੂੰ
ਜੇ ਮਤਲਬ ਡਾਕਟਰ ਕਹਿ ਦੇ, ਡਾਕਟਰ ਦਾ ਖਰਚਾ ਹੀ ਮੈਂ ਦੇਵਾਂਗਾ, ਠੀਕ ਹੈ ਨਾ।
ਹੂੰ।
ਵੀ ਬਾਅਦ ਚ ਨਾ ਅਗਲਾ ਕਹੇ ਵੀ ਬਾਈ ਨੇ ਤੋਕੜ ਵਿਖਾਤੀ, ਬਾਈ ਨੇ ਐਂ ਕਰਾਤੀ, ਹਜੇ ਮਾੜਾ ਮੋਟਾ ਯਾਨੀ ਕੱੜ ਵੀ ਚੱਲੂਗਾ, ਗੰਦ ਵੀ ਸਿੱਟੂਗੀ, ਇਹ ਨਹੀਂ ਗੱਲ ਨਾ ਸਿੱਟੂਗੀ।
ਠੀਕ ਆ। ਹੂੰ ਹੂੰ। ਉਹ ਬੱਚਾ ਦੂਜਾ ਚੁੰਗ ਗਿਆ, ਕਰਮ ਵਾਲੀ ਨੂੰ ਕੋਈ ਪਰਵਾਹ ਨਹੀਂ ਹੈ ਨਾ।
ਹਾਂ ਨਹੀਂ, ਬੱਚਾ ਤਾਂ ਇਹਨੂੰ ਚੱਟਦੀ ਹਟੀ ਅੱਗੇ, ਹਾਂ ਇਹਨੂੰ ਚੱਟਦੀ ਹਟੀ ਬੱਚੇ ਤੋਂ ਚਿੱਟੇ ਨੂੰ ਯਾਰ, ਉਹਨੂੰ ਚੱਟਦੀ ਹਟੀ ਆ।
ਠੀਕ ਆ। ਉਹ ਬੱਚਾ ਠੀਕ। ਹੂੰ, ਠੀਕ ਆ।
ਮੈਨੂੰ ਯਾਰ ਇਹ ਬੱਚਾ ਤਾਂ ਬਾਈ ਮੈਂ ਖੜਿਆ ਲੈਂਦੇ, ਬੱਚਾ ਮੇਰੇ ਪਿੰਡ ਹੀ ਹੈ, ਕੋਈ ਕਹਿ ਕੇ ਗਿਆ ਸੀ, ਇਹ ਕਹਿੰਦਾ ਸਾਡੀ ਗਾਂ ਦਾ ਬੱਚਾ ਮਰ ਗਿਆ, ਉਹਦਾ ਲੈ ਜਾਓ ਚੱਕ ਕੇ ਸਾਡੇ ਹੈਗਾ।
ਠੀਕ ਆ, ਨਹੀਂ। ਹੂੰ।
ਮੈਂ ਉਹਨੂੰ ਕਹਿੰਦਾ ਆਪਾਂ ਲਾਉਣਾ ਨਹੀਂ ਯਾਰ, ਆਪਾਂ ਕਾਹਤੋਂ ਮੈਂ ਕਿਉਂ ਖੜਿਆਉਣਾ।
ਉਹ ਆਪਾਂ ਕਾਹਨੂੰ ਕੰਮ ਕਰਨਾ, ਫਾਇਦਾ ਨਹੀਂ ਕੋਈ।
ਉਹ ਬਾਕੀ ਬਾਈ ਲਾਇਸੈਂਸ ਹੀ ਕਿਹੜਾ ਹਿਲਦੀਆਂ ਵਿਚਾਰੀਆਂ ਯਾਰ।
ਹੂੰ, ਇਹਨਾਂ ਨੂੰ ਕੋਈ ਵਾਲਾ ਵੱਟੇ ਵਾਲੀ ਗੱਲ ਨਹੀਂ।
ਹਾਂ ਹੈ ਨਹੀਂ ਜੀ।
ਹੂੰ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।